ਸਾਨੂੰ ਸਾਰੇ ਦੇਸ਼ ਨਾਲ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਇੱਕੋ ਇੱਕ ਸਾਡਾ ਦੇਸ਼। ਪਰ ਜੋ ਡਰਾਮਾ ਪਿਛਲੀ ਦਿਨਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ, ਹਰਿਆਣੇ ਨੂੰ ਪੀਣ ਵਾਲੇ ਪਾਣੀ ਪਿੱਛੇ, ਪੀਣ ਵਾਲੇ ਪਾਣੀ ਪਿੱਛੇ ਬਿਆਨਬਾਜ਼ੀ ਕੀਤੀ ਤੇ ਤਿੰਨ ਵਾਰ ਉਹ ਨੰਗਲ, ਅਨੰਦਪੁਰ ਸਾਹਿਬ, ਭਾਖੜਾ ਨੰਗਲ ਡੈਮ ਤੇ ਪਹੁੰਚੇ ਤੇ ਉਹਨਾਂ ਨੇ ਕਿਹਾ ਵੀ ਅਸੀਂ ਪਾਣੀ ਪੀਣ ਵਾਲਾ ਹਰਿਆਣੇ ਨੂੰ ਨਹੀਂ ਦੇਣਾ। ਅੱਜ ਮੇਰਾ ਸਵਾਲ ਆ ਭਗਵੰਤ ਮਾਨ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਨੂੰ, ਕੀ ਜਿਹੜੀ ਰਾਜ ਸਭਾ ਸੀਟ ਆ ਪੰਜਾਬ ਦੇ ਕੋਲ ਆ, sanjeev arora ਜੀ ਕੋਲ ਆ, ਜਿਹਦੇ 4 ਸਾਲ ਪਏ ਆ ਹਜੇ, ਜਿਹੜੇ sanjeev arora ਜੀ ਲੁਧਿਆਣੇ ਦੇ ਨੇ, ਕੀ ਉਹਨਾਂ ਦੀ ਜਦੋਂ ਸੀਟ ਚਲੇ ਜਾਊਗੀ ਰਾਜ ਸਭਾ ਦੀ, ਉਹ ਕੇਜਰੀਵਾਲ ਸਾਹਿਬ ਨੂੰ ਜਿਹੜੇ ਹਰਿਆਣੇ ਨਾਲ ਸੰਬੰਧਿਤ ਨੇ, ਮੈਂ ਫੇਰ ਕਹਿਣਾ ਵੀ ਕੇਜਰੀਵਾਲ ਸਾਹਿਬ ਜਿਹੜੇ ਹਰਿਆਣੇ ਦੇ ਨੇ, ਕੀ ਪੰਜਾਬ ਦੀ ਸੀਟ ਜਿਹੜੀ ਕਿ ਸੀਟ ਰਾਜ ਸਭਾ ਦੀ ਅਪਰ ਹਾਊਸ ਦੀ ਪੰਜਾਬ ਕੋਲ ਆ, sanjeev arora ਜੀ ਕੋਲ ਆ, ਸਾਫ਼ ਲਫ਼ਜ਼ਾਂ 'ਚ ਮੈਂ ਲੁਧਿਆਣੇ ਦੇ ਵੋਟਰਾਂ ਵੱਲੋਂ ਪੁੱਛਣਾ ਚਾਹੁੰਦਾ, ਇਹਦਾ ਜਵਾਬ ਹਾਂ 'ਚ ਜਾਂ ਨਾ 'ਚ ਕੀ ਜਵਾਬ ਆ ਉਹਨਾਂ ਦਾ? ਸਾਡੇ ਤਾਂ ਕਿਸੇ ਦੇ ਕੋਈ ਮਨ 'ਚ ਇਹ ਭਾਵ ਨਹੀਂਗਾ। ਮੈਂ ਤੁਹਾਡੀ ਪਾਰਟੀ ਦੀ ਗੱਲ ਕਰਦਾ ਜਿਨ੍ਹਾਂ ਨੇ ਇਹ ਡਰਾਮੇਬਾਜ਼ੀ ਕੀਤੀ, ਕੀ ਉਹ ਸੀਟ ਪੰਜਾਬ ਦੀ, ਦੁਬਾਰਾ ਮੈਂ ਕਹਿਣਾ, ਰਾਜ ਸਭਾ ਦੀ ਸੀਟ sanjeev arora ਦੀ ਜਦੋਂ ਖਾਲੀ ਹੋ ਜਾਏਗੀ, ਚਾਹੇ ਉਹ ਜਿੱਤਣ ਚਾਹੇ ਹਾਰਨ, ਉਹ ਸੀਟ ਕੀ ਹਰਿਆਣੇ ਦੇ ਕੇਜਰੀਵਾਲ ਸਾਹਿਬ ਨੂੰ ਜਾਏਗੀ? ਇਹ ਜਵਾਬ ਸਪਸ਼ਟ ਆਮ ਆਦਮੀ ਪਾਰਟੀ ਦਾ ਜਵਾਬ ਦੇਣ ਦੀ ਇਹ ਕੋਸ਼ਿਸ਼ ਕਰਨ, ਕਿਰਪਾਲਤਾ ਕਰਨ। ਜਵਾਬ ਨਹੀਂ ਆਉਂਦਾ ਫਿਰ ਵੀ ਸਮਝ ਲਿਓ ਵੀ ਆਮ ਆਦਮੀ ਪਾਰਟੀ ਦੇਣਾ ਚਾਹੁੰਦੀ ਹੈ। ਜੇ ਜਵਾਬ ਆ ਗਿਆ ਫਿਰ ਆਪਾਂ ਉਹਦਾ ਦੇਖਾਂਗੇ ਕੀ ਕਹਿੰਦੇ ਆ ਉਹ, ਪਰ ਵੋਟ ਜਿਹੜੀ ਇਸ ਗੱਲ ਨੂੰ ਦੇਖ ਕੇ ਪਾਇਓ। ਜੋ ਗੱਲ ਆਪ ਭਗਵੰਤ ਮਾਨ ਤੇ ਆਮ ਆਦਮੀ ਕਹਿੰਦੀ ਆ ਹਰਿਆਣੇ ਬਾਰੇ, ਤੇ ਉਹ ਹੁਣ ਆਪਣੀ ਗੱਲ ਸਪਸ਼ਟ ਕਰਨ, ਨਹੀਂ ਪੰਜਾਬ ਲੁਧਿਆਣੇ ਦੇ ਲੋਕ ਇੱਕ ਵੀ ਵੋਟ ਇਹਨਾਂ ਨੂੰ ਨਾ ਪਾਇਓ, ਇਹ ਤੁਹਾਡੀ ਸੀਟ ਪੰਜਾਬ ਦੀ ਲਿਜਾਣਾ ਚਾਹੁੰਦੇ ਆ। ਜਿਹੜਾ ਉਹ ਪੂਰਾ ਹੋ ਗਿਆ, ਤੁਹਾਡਾ ਕਿਸੇ ਆਫੀਸਰ ਨੇ ਕੋਈ ਸੰਪਰਕ ਨਹੀਂ ਕੀਤਾ, ਜਿਹੜਾ ਦੋਰਾਹੇ ਦੇ ਪੁਲ ਬਾਰੇ ਮੈਂ ਗੱਲ ਕੀਤੀ, ਕਿਸੇ ਮਹਿਕਮੇ ਨੇ ਸੰਪਰਕ ਨਹੀਂ ਕੀਤਾ। ਮੈਨੂੰ ਕੋਈ ਸ਼ੌਕ ਨਹੀਂ, ਪਰ ਲੋਕਾਂ ਖਾਤਰ ਜਵਾਬ ਤਾਂ ਦੇਣਾ ਪਊਗਾ। ਦੇਖੋ, ਇਲੈਕਸ਼ਨਾਂ ਜਿਹੜੀਆਂ ਪੂਰੀਆਂ ਇਸ ਵੇਲੇ ਸਿਖਰ ਤੇ ਪੀਕ ਤੇ ਜਾ ਚੁੱਕੀ ਹੈ ਤੇ ਮੈਂ ਇੱਕ ਪੰਜਾਬੀ ਹੋਣ ਨਾਤੇ, ਇੱਕ ਲੁਧਿਆਣੇ ਦਾ ਹੋਣ ਨਾਤੇ, ਇੱਕ ਲੁਧਿਆਣੇ ਵੈਸਟ ਦਾ ਨਾਗਰਿਕ ਹੋਣ ਨਾਤੇ ਮੈਂ ਆਪ ਸਵਾਲ ਜਿਹੜਾ ਪੁੱਛ ਰਿਹਾ ਉਹ ਸਾਰੇ ਹੀ ਲੁਧਿਆਣੇ ਦੇ ਵੈਸਟ ਹਲਕੇ ਦੇ ਵੋਟਰਾਂ ਵੱਲੋਂ ਪੁੱਛ ਰਿਹਾ ਤੇ ਇਹਦਾ ਜਵਾਬ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਜਵਾਬ ਦੇਵੇ। ਕੀ ਉਹ ਕਹਿਣਗੇ ਵੀ ਇੰਟਰਨਲ ਫੈਸਲਾ ਜੀ, ਇਹ ਕੀ ਫੈਸਲਾ? ਤੁਸੀਂ ਦੇਖਿਆ ਵੀ ਕੀ ਉਹ ਜਿਹੜੇ ਕੇਜਰੀਵਾਲ ਸਾਹਿਬ ਨੇ, ਸੁਪਰੀਮੋ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਹਰਿਆਣੇ ਤੋਂ ਨੇ, ਹਰਿਆਣੇ ਦੇ ਨਾਲ ਸੰਬੰਧ ਰੱਖਦੇ ਆ। ਸਾਨੂੰ ਸਾਰੇ ਦੇਸ਼ ਨਾਲ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਇੱਕੋ ਇੱਕ ਸਾਡਾ ਦੇਸ਼ ਹੈ। ਪਰ ਜੋ ਡਰਾਮਾ ਪਿਛਲੀ ਦਿਨਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ, ਹਰਿਆਣੇ ਨੂੰ ਪੀਣ ਵਾਲੇ ਪਾਣੀ ਪਿੱਛੇ, ਪੀਣ ਵਾਲੇ ਪਾਣੀ ਪਿੱਛੇ ਬਿਆਨਬਾਜ਼ੀ ਕੀਤੀ ਤੇ ਤਿੰਨ ਵਾਰ ਉਹ ਨੰਗਲ, ਅਨੰਦਪੁਰ ਸਾਹਿਬ, ਭਾਖੜਾ ਨੰਗਲ ਡੈਮ ਤੇ ਪਹੁੰਚੇ ਤੇ ਉਹਨਾਂ ਨੇ ਕਿਹਾ ਵੀ ਅਸੀਂ ਪਾਣੀ ਪੀਣ ਵਾਲਾ ਹਰਿਆਣੇ ਨੂੰ ਨਹੀਂ ਦੇਣਾ। ਅੱਜ ਮੇਰਾ ਸਵਾਲ ਆ ਭਗਵੰਤ ਮਾਨ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਨੂੰ, ਕੀ ਜਿਹੜੀ ਰਾਜ ਸਭਾ ਸੀਟ ਆ ਪੰਜਾਬ ਦੇ ਕੋਲ ਆ, sanjeev arora ਜੀ ਕੋਲ ਆ, ਜਿਹਦੇ 4 ਸਾਲ ਪਏ ਆ ਹਜੇ, ਜਿਹੜੇ sanjeev arora ਜੀ ਲੁਧਿਆਣੇ ਦੇ ਨੇ, ਕੀ ਉਹਨਾਂ ਦੀ ਜਦੋਂ ਸੀਟ ਚਲੇ ਜਾਊਗੀ ਰਾਜ ਸਭਾ ਦੀ, ਉਹ ਕੇਜਰੀਵਾਲ ਸਾਹਿਬ ਨੂੰ ਜਿਹੜੇ ਹਰਿਆਣੇ ਨਾਲ ਸੰਬੰਧਿਤ ਨੇ, ਮੈਂ ਫੇਰ ਕਹਿਣਾ ਵੀ ਕੇਜਰੀਵਾਲ ਸਾਹਿਬ ਜਿਹੜੇ ਹਰਿਆਣੇ ਦੇ ਨੇ, ਕੀ ਪੰਜਾਬ ਦੀ ਸੀਟ ਜਿਹੜੀ ਕਿ ਸੀਟ ਰਾਜ ਸਭਾ ਦੀ ਅਪਰ ਹਾਊਸ ਦੀ ਪੰਜਾਬ ਕੋਲ ਆ, sanjeev arora ਜੀ ਕੋਲ ਆ, ਸਾਫ਼ ਲਫ਼ਜ਼ਾਂ 'ਚ ਮੈਂ ਲੁਧਿਆਣੇ ਦੇ ਵੋਟਰਾਂ ਵੱਲੋਂ ਪੁੱਛਣਾ ਚਾਹੁੰਦਾ, ਇਹਦਾ ਜਵਾਬ ਹਾਂ 'ਚ ਜਾਂ ਨਾ 'ਚ ਕੀ ਜਵਾਬ ਆ ਉਹਨਾਂ ਦਾ? ਇਹ ਸਾਫ਼ ਪਤਾ ਲੱਗ ਜੂ ਵੀ ਫੇਰ ਜਿਹੜੀਆਂ ਉਹ ਗੱਲਾਂ ਨੇ ਉਹ ਝੂਠੀਆਂ ਕਰਦੇ ਆ, ਫੇਕ ਗੱਲਾਂ ਕਰਦੇ ਆ। ਉਹ ਪੰਜਾਬ ਤੋਂ ਸੀਟ ਖੋਹ ਕੇ ਕੇਜਰੀਵਾਲ ਹਰਿਆਣੇ ਨੂੰ ਦੇਣਾ ਚਾਹੁੰਦੇ ਆ। ਹੁਣ ਇਹ ਜਵਾਬ ਜਿਹੜਾ ਏ, ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ, ਵੋਟਰ ਵੀ ਇਹ ਜਵਾਬ ਮੰਗਣ ਤੇ ਵੋਟ ਪਾਉਣ ਤੋਂ ਪਹਿਲਾਂ ਜੇ ਕੋਈ ਜਵਾਬ ਉਹਨਾਂ ਦਾ ਨਹੀਂ ਆਉਂਦਾ, 3-4 ਦਿਨ ਹੈ ਸਾਡੇ ਕੋਲ, ਜੇ ਕੋਈ ਉਹਨਾਂ ਦਾ ਜਵਾਬ ਨਹੀਂ ਆਉਂਦਾ, ਮੈਂ ਮੀਡੀਆ ਵਾਲਿਆਂ ਨੂੰ ਵੀ ਕਹਿਣਾ ਵੀ ਪੁੱਛੋ, ਫੇਰ ਇਹਦਾ ਮਤਲਬ ਦਾਲ 'ਚ ਕਾਲਾ ਏ। ਇਹ ਹਰਿਆਣੇ ਨੂੰ ਜਿਹੜੀ ਸੀਟ ਆ, ਸਾਡੇ ਤਾਂ ਕਿਸੇ ਦੇ ਕੋਈ ਮਨ 'ਚ ਇਹ ਭਾਵ ਨਹੀਂਗਾ। ਮੈਂ ਤੁਹਾਡੀ ਪਾਰਟੀ ਦੀ ਗੱਲ ਕਰਦਾ ਜਿਨ੍ਹਾਂ ਨੇ ਇਹ ਡਰਾਮੇਬਾਜ਼ੀ ਕੀਤੀ, ਕੀ ਉਹ ਸੀਟ ਪੰਜਾਬ ਦੀ, ਦੁਬਾਰਾ ਮੈਂ ਕਹਿਣਾ, ਰਾਜ ਸਭਾ ਦੀ ਸੀਟ sanjeev arora ਦੀ ਜਦੋਂ ਖਾਲੀ ਹੋ ਜਾਏਗੀ, ਚਾਹੇ ਉਹ ਜਿੱਤਣ ਚਾਹੇ ਹਾਰਨ, ਉਹ ਸੀਟ ਕੀ ਹਰਿਆਣੇ ਦੇ ਕੇਜਰੀਵਾਲ ਸਾਹਿਬ ਨੂੰ ਜਾਏਗੀ? ਇਹ ਜਵਾਬ ਸਪਸ਼ਟ ਆਮ ਆਦਮੀ ਪਾਰਟੀ ਦਾ ਜਵਾਬ ਦੇਣ ਦੀ ਇਹ ਕੋਸ਼ਿਸ਼ ਕਰਨ, ਕਿਰਪਾਲਤਾ ਕਰਨ ਤੇ ਕਲੀਅਰ ਵੋਟ ਆ ਇਸ ਦੇ ਉੱਤੇ ਪਊਗੀ। ਜੇ ਤਾਂ ਇਹਦੇ ਵਿੱਚ ਜਵਾਬ ਨਹੀਂ ਆਉਂਦਾ, ਫਿਰ ਵੀ ਸਮਝ ਲਿਓ ਵੀ ਆਮ ਆਦਮੀ ਪਾਰਟੀ ਦੇਣਾ ਚਾਹੁੰਦੀ ਹੈ। ਜੇ ਜਵਾਬ ਆ ਗਿਆ, ਫਿਰ ਆਪਾਂ ਉਹਦਾ ਦੇਖਾਂਗੇ ਕੀ ਕਹਿੰਦੇ ਆ ਉਹ, ਪਰ ਵੋਟ ਜਿਹੜੀ ਇਸ ਗੱਲ ਨੂੰ ਦੇਖ ਕੇ ਪਾਇਓ।
ਜੋ ਗੱਲ ਆਪ ਭਗਵੰਤ ਮਾਨ ਤੇ ਆਮ ਆਦਮੀ ਕਹਿੰਦੀ ਆ ਹਰਿਆਣੇ ਬਾਰੇ, ਤੇ ਉਹ ਹੁਣ ਆਪਣੀ ਗੱਲ ਸਪਸ਼ਟ ਕਰਨ, ਨਹੀਂ ਪੰਜਾਬ ਲੁਧਿਆਣੇ ਦੇ ਲੋਕ ਇੱਕ ਵੀ ਵੋਟ ਇਹਨਾਂ ਨੂੰ ਨਾ ਪਾਇਓ, ਇਹ ਤੁਹਾਡੀ ਸੀਟ ਪੰਜਾਬ ਦੀ ਲਿਜਾਣਾ ਚਾਹੁੰਦੇ ਆ। ਪਹਿਲਾਂ ਹੀ ਅਸੀਂ ਤਾਂ ਕਹਿੰਦੇ ਆ ਵੀ ਦਿੱਲੀ ਵਾਲਿਆਂ ਦੇ ਸਭ ਕੁਝ ਪੱਲੇ ਆ, ਇਹਨਾਂ ਦੇ ਕੁਝ ਪੱਲੇ ਨਹੀਂਗਾ। ਦੂਜੀ ਗੱਲ, ਭਗਵੰਤ ਮਾਨ ਸਾਹਿਬ, ਉਹ ਟਾਈਮ ਤੁਹਾਡਾ ਜਿਹੜਾ ਉਹ ਪੂਰਾ ਹੋ ਗਿਆ। ਤੁਹਾਡਾ ਕਿਸੇ ਆਫੀਸਰ ਨੇ ਕੋਈ ਸੰਪਰਕ ਨਹੀਂ ਕੀਤਾ। ਜਿਹੜਾ ਦੋਰਾਹੇ ਦੇ ਪੁਲ ਬਾਰੇ ਮੈਂ ਗੱਲ ਕੀਤੀ, ਕਿਸੇ ਮਹਿਕਮੇ ਨੇ ਸੰਪਰਕ ਨਹੀਂ ਕੀਤਾ। ਮੈਨੂੰ ਕੋਈ ਸ਼ੌਕ ਨਹੀਂ, ਪਰ ਲੋਕਾਂ ਖਾਤਰ ਜਵਾਬ ਤਾਂ ਦੇਣਾ ਪਊਗਾ। ਜਵਾਬ ਤੁਹਾਨੂੰ, ਤੁਹਾਡੇ ਮਹਿਕਮੇ ਨੂੰ, ਤੁਹਾਡੀ ਸਰਕਾਰ ਨੂੰ ਦੇਣਾ ਪਊਗਾ, ਚਾਹੇ ਅੱਜ ਚਾਹੇ ਕੱਲ। ਮੈਨੂੰ ਕੋਈ ਸ਼ੌਕ ਨਹੀਂ ਤੁਹਾਡੇ ਕੋਲ ਆਉਣ ਦਾ, ਮੇਰਾ ਇੱਕ ਰੱਤੀ ਭਰ ਵੀ ਤੁਹਾਡੇ ਮੱਥੇ ਲੱਗਣ ਦਾ ਮਨ ਨਹੀਂ, ਪਰ ਲੋਕਾਂ ਪਿੱਛੇ, ਕਿਉਂਕਿ ਤੁਸੀਂ ਲੋਕਾਂ ਦੇ ਚੀਫ ਮਿਨਿਸਟਰ ਬਣਾਏ ਹੋਏ ਹੋ, ਉਹ ਗੱਲ ਤੁਹਾਡੇ ਨਾਲ ਕਰਨੀ ਪੈਣੀ ਆ ਕਿ ਅੱਜ ਨਹੀਂ ਤਾਂ ਕੱਲ। ਉਸ ਗੱਲ ਲਈ ਵੀ ਤੁਸੀਂ ਹਜੇ ਤੱਕ ਮੈਂ ਟਾਈਮ ਅੱਜ, ਕਿਉਂਕਿ ਮੈਨੂੰ ਪਤਾ ਲੱਗਿਆ ਤੁਸੀਂ ਲੁਧਿਆਣੇ 'ਚ ਆ ਗਏ ਹੋ, ਤੇ ਇਸ ਗੱਲ ਦਾ ਦੇਖ ਲਓ ਵੀ ਤੁਸੀਂ ਜਵਾਬ ਦੇਣਾ ਜਾਂ ਆਪ ਆ ਕੇ ਮੈਨੂੰ ਜਿਹੜੀ ਆ ਉਹ ਤੁਹਾਡੇ ਨਾਲ ਗੱਲ ਕਰਨੀ ਪਊਗੀ। ਇਹ ਮੈਂ ਤੁਹਾਡੇ ਮੂਹਰੇ ਦੋ ਗੱਲਾਂ ਰੱਖੀਆਂ। ਧੰਨਵਾਦ। ਇਹਨੂੰ ਨਿਊਜ਼।